ਕਾਇਓ ਦੇਵਾ ਕਾਇਓ ਦੇਵਲ, ਕਾਇਓ ਜੰਗਮ ਜਾਤੀ। ਕਾਇਓ ਧੂਪ ਦੀਪ ਨੈਵੇਦਾ, ਕਾਇਓ ਪੂਜੋ ਪਾਤੀ। ਕਾਇਆ ਬਹੁ ਖੰਡ ਖੋਜਤੇ ਨਵ ਨਿਧ ਪਾਈ। ਕਾਇਆ ਬਹੁ ਖੰਡ ਖੋਜਤੇ ਨਵ ਨਿਧ ਪਾਈ। ਨਾ ਕਛ ਆਇਵੋ ਨਾ ਕਛ ਜਾਇਵੋ, ਰਾਮ ਕੀ ਦੁਹਾਈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਵਾਹਿਗੁਰੂ। ਮਹਲਾ ਪਹਿਲਾ। ਸੋ ਉਦਾਸੀ ਜੇ ਪਾਲੇ ਉਦਾਸ, ਅਰਧ ਉਰਧ ਕਰੇ ਨਿਰੰਜਣ ਵਾਸ। ਧੰਨ ਧੰਨ ਸਤਿਗੁਰੂ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਅੰਮ੍ਰਿਤਮਈ ਬਾਣੀ Ramkali ki var। ਆਓ ਅੱਜ ਇਸ ਦੇ ਬਾਰ੍ਹਵੀਂ ਪੌੜੀ ਦੇ ਚੌਥੇ ਅਤੇ ਪੰਜਵੇਂ ਸ਼ਲੋਕ ਦੀ ਵਿਚਾਰ ਕਰੀਏ, ਜੋ ਕਿ ਦੋਨੇ ਹੀ ਸ਼ਲੋਕ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਹਨ। ਮਹਲਾ ਪਹਿਲਾ।
ਸੋ ਉਦਾਸੀ ਜੇ ਪਾਲੇ ਉਦਾਸ। ਉਦਾਸੀ, ਸਤਿਗੁਰੂ ਜੀ ਕਹਿੰਦੇ ਹਨ ਅਸਲ ਉਦਾਸੀ ਉਹ ਹੈ ਜੋ ਆਪਣੇ ਅੰਦਰ ਉਦਾਸ ਨੂੰ ਪਾਲੇ। ਉਦਾਸ ਉਪਰਾਮਤਾ, ਮਾਇਆ ਵੱਲੋਂ ਉਪਰਾਮਤਾ, ਮਾਇਆ ਦਾ ਸਨੇਹ ਖਤਮ ਕਰ ਦੇਣਾ, ਮਾਇਆ ਦਾ ਪਿਆਰ ਖਤਮ ਕਰ ਦੇਣਾ, ਅਸਲ ਉਦਾਸੀ ਉਹ ਹੈ ਜੋ ਆਪਣੇ ਅੰਦਰੋਂ ਮਾਇਆ ਦਾ ਮੋਹ ਤਿਆਗ ਦਿੰਦਾ ਹੈ, ਅਸਲ ਉਦਾਸੀ ਉਹ ਹੈ। ਅਰਧ ਉਰਧ ਕਰੇ ਨਿਰੰਜਨ ਵਾਸ। ਅਰਧ ਨੇੜੇ, ਉਰਧ ਪਰੇ ਦੂਰ, ਜੋ ਆਪਣੇ ਨੇੜੇ ਅਤੇ ਦੂਰ ਉਸ ਮਾਇਆ ਵਾਹਿਗੁਰੂ ਜੋ ਨਿਰੰਜਨ ਹੈ, ਮਾਇਆ ਮਾਇਆ ਤੋਂ ਨਿਰਲੇਪ ਜੋ ਵਾਹਿਗੁਰੂ ਹੈ, ਨਿਰੰਜਨ ਮਾਇਆ ਤੋਂ ਨਿਰਲੇਪ ਵਾਹਿਗੁਰੂ, ਉਸ ਦਾ ਵਾਸ ਸਮਝੇ ਕਿ ਉਹ ਇੱਥੇ ਵੀ ਉੱਥੇ ਵੀ, ਅਰਥਾਤ ਹਰ ਜਗ੍ਹਾ ਦੇ ਉੱਤੇ ਉਸ ਵਾਹਿਗੁਰੂ ਦਾ ਨਿਵਾਸ ਹੈ। ਚੰਦ ਸੂਰਜ ਕੀ ਪਾਏ ਗੰਢ। ਚੰਦ ਸ਼ਾਂਤੀ ਰੂਪ ਚੰਦ, ਸੂਰਜ ਗਿਆਨ ਰੂਪੀ ਸੂਰਜ ਆਪਣੇ ਅੰਦਰ ਸ਼ਾਂਤੀ ਅਤੇ ਗਿਆਨ ਨੂੰ ਪੈਦਾ ਕਰੇ। ਸ਼ਾਂਤੀ ਵੀ ਹੋਵੇ, ਗਿਆਨ ਵੀ ਹੋਵੇ, ਕਿਉਂਕਿ ਕਈ ਵਾਰ ਗਿਆਨ ਆਉਂਦਾ ਹੈ ਤਾਂ ਸ਼ਾਂਤੀ ਨਹੀਂ ਆਉਂਦੀ। ਪਰ ਸਤਿਗੁਰੂ ਜੀ ਕਹਿੰਦੇ ਹਨ ਚੰਦ ਸੂਰਜ ਕੀ ਪਾਏ ਗੰਢ। ਚੰਦ ਨੂੰ ਸ਼ਾਂਤੀ ਸਰੂਪ ਮੰਨਿਆ ਹੈ, ਸੂਰਜ ਜੋ ਹੈ ਉਹ ਗਿਆਨ ਦਾ ਤੇਜ ਰੂਪ ਹੈ ਕਿ ਜਿਸ ਦੇ ਆਪਣੇ ਅੰਦਰ ਜਿਹੜਾ ਉਦਾਸੀ ਘਲਾਉਂਦਾ ਹੈ, ਆਪਣੇ ਅੰਦਰ ਗਿਆਨ ਦਾ ਅਤੇ ਸ਼ਾਂਤੀ ਦੋਨਾਂ ਨੂੰ ਹੀ ਆਪਣੇ ਅੰਦਰ ਪੈਦਾ ਕਰੇ। ਤਿਸ ਉਦਾਸੀ ਕਾ ਪੜੈ ਨਾ ਕੰਧ। ਫਿਰ ਇਹੋ ਜਿਹਾ ਜੋ ਉਦਾਸੀ ਹੈ ਉਸ ਦਾ ਸਰੀਰ ਜੋ ਹੈ, ਕੰਧ ਸਰੀਰ, ਪੜੈ ਨਾ, ਡਿੱਗੇ ਨਾ। ਫਿਰ ਇਹੋ ਜਿਹੇ ਉਦਾਸੀ ਦਾ ਜੋ ਸਰੀਰ ਹੈ ਵਿਕਾਰਾਂ ਦੇ ਵਿੱਚ ਨਹੀਂ ਡਿੱਗਦਾ।
ਕਿਹੋ ਜਿਹਾ ਉਦਾਸੀ? ਜੋ ਮਾਇਆ ਵੱਲੋਂ ਉਪਰਾਮ ਰਹਿੰਦਾ ਹੈ, ਜਿਸ ਨੂੰ ਮਾਇਆ ਦਾ ਮੋਹ ਨਹੀਂ ਹੈ, ਹਰ ਪਾਸੇ ਉਸ ਵਾਹਿਗੁਰੂ ਦੀ ਹੀ ਜੋਤ ਦੇਖਦਾ ਹੈ, ਹਰ ਘਟ ਘਟ ਦੇ ਵਿੱਚ, ਹਰ ਸਰੀਰ ਦੇ ਵਿੱਚ ਉਸ ਵਾਹਿਗੁਰੂ ਦੀ ਜੋਤ ਦੇਖਦਾ ਹੈ, ਜੋ ਆਪਣੇ ਅੰਦਰ ਸ਼ਾਂਤੀ ਅਤੇ ਗਿਆਨ ਦਾ ਸੂਰਜ ਚੜ੍ਹਾਉਂਦਾ ਹੈ। ਇਹੋ ਜਿਹਾ ਜੋ ਉਦਾਸੀ ਹੈ, ਫਿਰ ਉਸ ਦਾ ਸਰੀਰ ਜੋ ਹੈ ਉਹ ਵਿਕਾਰਾਂ ਕਾਰਨ ਡਿੱਗਦਾ ਨਹੀਂ ਹੈ। ਬੋਲੇ ਗੋਪੀ ਚੰਦ ਸਤ ਸਰੂਪ, ਪਰਮ ਤੰਤ ਮੈਂ ਰੇਖ ਨਾ ਰੂਪ। ਇਹ ਜੋ ਸ਼ਲੋਕ ਹੈ, ਗੋਪੀ ਚੰਦ ਜੋ ਹੈ ਉਸ ਦੀ ਪਰਖਾਈ ਸਤਿਗੁਰੂ ਜੀ ਨੇ ਉਚਾਰਿਆ ਹੈ। ਤੋ ਇਸ ਪੰਕਤੀ ਦੇ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਬੋਲੇ ਗੋਪੀ ਚੰਦ ਸਤ ਸਰੂਪ। ਜੇ ਗੋਪੀ ਚੰਦ ਵੀ ਇਹੋ ਜਿਹੇ ਉਦਾਸ ਵਾਲੀ ਜੀਵਨ ਜੁਗਤੀ ਗ੍ਰਹਿਣ ਕਰਕੇ ਉਸ ਸਤ ਸਰੂਪ ਨੂੰ ਜਪੇ, ਉਹ ਸਤ ਸਰੂਪ ਜੋ ਸਦਾ ਹੀ ਰਹਿਣ ਵਾਲਾ ਹੈ, ਬਾਕੀ ਸਭ ਵਿਨਾਸ਼ ਹੋਣ ਵਾਲੇ ਹਨ, ਸਿਰਫ ਇੱਕ ਉਹ ਵਾਹਿਗੁਰੂ ਹੀ ਹੈ ਜੋ ਸੱਤ ਹੈ, ਜੋ ਸਦਾ ਰਹਿਣ ਵਾਲਾ ਹੈ। ਜੇਕਰ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜੇਕਰ ਗੋਪੀ ਚੰਦ ਇਸ ਉਦਾਸ ਦੀ ਜੁਗਤੀ ਨੂੰ ਗ੍ਰਹਿਣ ਕਰਕੇ ਉਸ ਸਤ ਸਰੂਪ ਦਾ ਜਾਪ ਕਰੇ, ਪਰਮ ਤੰਤ ਮੈਂ ਰੇਖ ਨਾ ਰੂਪ, ਫਿਰ ਉਸ ਦਾ ਜੋ ਸਰੂਪ ਹੈ, ਉਹ ਜੋ ਮਨੁੱਖ ਜੋ ਉਦਾਸੀ ਹੈ, ਉਹ ਪਰਮ ਤੰਤ ਮੈਂ, ਪਰਮ ਤੱਤ ਕੌਣ ਹੈ? ਉਹ ਵਾਹਿਗੁਰੂ। ਉਹ ਫਿਰ ਵਾਹਿਗੁਰੂ ਦੇ ਵਿੱਚ ਲੀਨ ਹੋ ਜਾਏਗਾ। ਉਸ ਅਕਾਲ ਪੁਰਖ ਦੇ ਵਿੱਚ ਇਹੋ ਜਿਹਾ ਉਦਾਸੀ ਸਦਾ ਲਈ ਲੀਨ ਰਹੇਗਾ। ਫਿਰ ਉਸ ਦਾ ਰੇਖ ਨਾ ਰੂਪ, ਉਸ ਵਾਹਿਗੁਰੂ ਤੋਂ ਕੋਈ ਵੱਖਰਾ ਰੂਪ ਜਾਂ ਰੇਖ ਜਾਂ ਰੰਗ ਨਹੀਂ ਹੋਏਗਾ, ਕਿਉਂਕਿ ਉਹ ਵਾਹਿਗੁਰੂ ਦੇ ਵਿੱਚ ਹੀ ਸਮਾ ਗਿਆ। ਮਹਲਾ ਪਹਿਲਾ। ਸੋ ਪਾਖੰਡੀ ਜੇ ਕਾਇਆ ਪਖਾਲੇ, ਕਾਇਆ ਕੀ ਅਗਨ ਬ੍ਰਹਮ ਪਰ ਜਾਲੈ।
ਹੁਣ ਦੂਸਰੇ ਸ਼ਲੋਕ ਦੇ ਵਿੱਚ ਸਤਿਗੁਰੂ ਜੀ ਇੱਕ ਚਰਪਟ ਨਾਂ ਦੇ ਵਿਅਕਤੀ ਦੇ ਨਾਲ ਉਸ ਨੂੰ ਉਪਦੇਸ਼ ਕਰ ਰਹੇ ਹਨ। ਸੋ ਪਾਖੰਡੀ, ਪਖੰਡੀ ਕੌਣ ਹੈ? ਵਾਮ ਮਾਰਗੀ ਦੇ ਪੰਥ ਦੇ ਵਿੱਚ ਜੋ ਉਸ ਪਰਮਾਤਮਾ ਦੀ ਹਸਤੀ ਨੂੰ ਨਹੀਂ ਮੰਨਦੇ, ਉਹਨਾਂ ਨੂੰ ਪਖੰਡੀ ਕਹਿੰਦੇ ਹਨ। ਪਰ ਸਤਿਗੁਰੂ ਜੀ ਕਹਿੰਦੇ ਹਨ, ਪਖੰਡੀ ਉਹ ਹੈ, ਨਾਸਤਕ ਉਹ ਹੈ, ਅਸਲ ਨਾਸਤਕ ਉਹ ਹੈ ਜੇ ਕਾਇਆ ਪਖਾਲੇ, ਆਪਣੀ ਕਾਇਆ ਨੂੰ ਪਖਾਲੇ, ਕਾਇਆ ਨੂੰ ਧੋਵੇ, ਕਾਇਆ ਦੇ ਵਿੱਚੋਂ ਪਾਪਾਂ ਦੀ ਜੋ ਹਸਤੀ ਹੈ, ਪਾਪ ਜੋ ਹਨ ਉਹਨਾਂ ਨੂੰ ਖਤਮ ਕਰ ਦੇਵੇ, ਉਹ ਹੈ ਅਸਲੀ ਨਾਸਤਿਕ। ਕਾਇਆ ਕੀ ਅਗਨ ਬ੍ਰਹਮ, ਕਾਇਆ ਕੀ ਅਗਨ ਬ੍ਰਹਮ ਪਰਜਾਲੈ, ਅਤੇ ਆਪਣੇ ਸਰੀਰ ਦੇ ਵਿੱਚ ਉਸ ਬ੍ਰਹਮ ਅਗਨ ਨੂੰ ਪ੍ਰਚੰਡ ਕਰੇ। ਅਗਨ ਬ੍ਰਹਮ, ਬ੍ਰਹਮ ਦੀ ਅਗਨ, ਉਸ ਵਾਹਿਗੁਰੂ ਦੀ ਜੋਤ, ਰੱਬੀ ਜੋਤ ਨੂੰ ਪ੍ਰਚੰਡ ਕਰੇ, ਪਰਜਾਲੇ ਚੰਗੀ ਤਰ੍ਹਾਂ ਜਾਲੇ, ਉਸ ਵਾਹਿਗੁਰੂ ਦੀ ਜੋਤ ਨੂੰ ਆਪਣੇ ਸਰੀਰ ਦੇ ਵਿੱਚ ਪ੍ਰਚੰਡ ਕਰੇ। ਸੁਪਨੈ ਬਿੰਦ ਨਾ ਦੇਈ ਝਰਨਾ, ਅਤੇ ਆਪਣੇ ਸੁਪਨੇ ਦੇ ਵਿੱਚ ਵੀ ਕੋਈ ਉਸ ਦੇ ਉੱਤੇ ਕਾਮ ਵਾਸ਼ਨਾ ਨਾ ਆਵੇ, ਕਿਉਂਕਿ ਸਤਿਗੁਰੂ ਜੀ ਦਾ ਇਹੀ ਫਰਮਾਨ ਹੈ, ਕਾਮ ਕ੍ਰੋਧ ਜਿਹ ਪਰਸੈ ਨਾਹੀ, ਜਿਸ ਨੂੰ ਕਾਮ ਕ੍ਰੋਧ ਜਿਸ ਨੂੰ ਛੂੰਹਦਾ ਵੀ ਨਹੀਂ ਹੈ। ਕਾਮ ਕ੍ਰੋਧ ਜਿਹ ਪਰਸੈ ਨਾਹੀ, ਤਿਹ ਘਟ ਬ੍ਰਹਮ ਨਿਵਾਸਾ। ਫਿਰ ਉਸ ਦੇ ਹਿਰਦੇ ਦੇ ਵਿੱਚ ਉਸ ਬ੍ਰਹਮ ਦਾ ਨਿਵਾਸ ਹੋ ਜਾਂਦਾ ਹੈ। ਇਸੇ ਕਰਕੇ ਸਤਿਗੁਰੂ ਜੀ ਇੱਥੇ ਵੀ ਉਪਦੇਸ਼ ਕਰਦੇ ਹਨ, ਸੁਪਨੈ ਬਿੰਦ ਨਾ ਦੇਈ ਝਰਨਾ, ਸੁਪਨੇ ਦੇ ਵਿੱਚ ਵੀ ਆਪਣਾ ਬਿੰਦ ਵੀਰਜ ਨੂੰ ਝਰਨ ਨਾ ਦੇਵੇ, ਅਰਥਾਤ ਸੁਪਨੇ ਦੇ ਵਿੱਚ ਵੀ ਕਾਮ ਵਾਸਨਾ ਉਸ ਨੂੰ ਮੋਹ ਨਾ ਸਕੇ। ਤਿਸ ਪਖੰਡੀ ਜਰਾ ਨ ਮਰਨਾ, ਫਿਰ ਇਹੋ ਜਿਹਾ ਜੋ ਨਾਸਤਿਕ ਹੈ ਉਸ ਨੂੰ ਨਾ ਤਾਂ ਬੁਢੇਪੇ ਦਾ ਰੋਗ ਆਏਗਾ ਅਤੇ ਨਾ ਹੀ ਉਸ ਨੂੰ ਕਦੀ ਮਰਨ ਦਾ ਸਹਿਮ ਪੈਦਾ ਹੋਏਗਾ। ਬੋਲੇ ਚਰਪਟ ਸਤ ਸਰੂਪ, ਪਰਮ ਤੰਤ ਮੈਂ ਰੇਖ ਨਾ ਰੂਪ।
ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜੇ ਚਰਪਟ ਇਸ ਤਰ੍ਹਾਂ ਅਸਲੀ ਨਾਸਤਿਕ ਦੀ ਜੁਗਤੀ ਗ੍ਰਹਿਣ ਕਰ ਲਵੇ। ਜੁਗਤੀ ਕੀ ਹੈ? ਕਿ ਆਪਣੀ ਕਾਇਆ ਦੇ ਵਿੱਚੋਂ ਪਾਪਾਂ ਨੂੰ ਖਤਮ ਕਰ ਦੇਵੇ, ਵਿਕਾਰਾਂ ਨੂੰ ਖਤਮ ਕਰ ਦੇਵੇ, ਆਪਣੇ ਅੰਦਰ ਬ੍ਰਹਮ ਅਗਨ ਨੂੰ ਪ੍ਰਚੰਡ ਕਰੇ, ਰੱਬੀ ਜੋਤ ਨੂੰ ਆਪਣੇ ਸਰੀਰ ਦੇ ਵਿੱਚ ਜਗਾਵੇ, ਸੁਪਨੇ ਦੇ ਵਿੱਚ ਵੀ ਕਾਮ ਵਾਸਨਾ ਉਸ ਨੂੰ ਪੋ ਨਾ ਸਕੇ। ਫਿਰ ਇਹੋ ਜਿਹਾ ਜੋ ਨਾਸਤਿਕ ਹੈ, ਉਸ ਨੂੰ ਨਾ ਬੁਢੇਪਾ ਆਉਂਦਾ ਹੈ, ਨਾ ਉਸ ਨੂੰ ਕਦੀ ਮਰਨ ਦਾ ਡਰ ਰਹਿੰਦਾ ਹੈ। ਉਸ ਦਾ ਕਦੀ ਮਰਨ ਦਾ ਵੀ ਸਹਿਮ ਨਹੀਂ ਉਸ ਦੇ ਹਿਰਦੇ ਵਿੱਚ ਆਉਂਦਾ। ਫਿਰ ਸਤਿਗੁਰੂ ਜੀ ਕਹਿੰਦੇ ਹਨ, ਬੋਲੇ ਚਰਪਟ ਸਤ ਸਰੂਪ। ਜੇਕਰ ਚਰਪਟ ਵੀ ਇਸ ਤਰ੍ਹਾਂ ਦੇ ਗੁਣ ਆਪਣੇ ਵਿੱਚ ਗ੍ਰਹਿਣ ਕਰਕੇ ਉਸ ਸਤ ਸਰੂਪ ਨੂੰ ਜਪੇ, ਉਸ ਵਾਹਿਗੁਰੂ ਦੇ ਨਾਲ ਲੀਨ ਹੋਵੇ, ਉਸ ਵਾਹਿਗੁਰੂ ਦਾ simran ਕਰੇ, ਪਰਮ ਤੰਤ ਮਹਿ, ਫਿਰ ਉਹ ਪਰਮ ਤੱਤ ਜੋ ਵਾਹਿਗੁਰੂ ਪਰਮ ਤੱਤ ਹੈ। ਅਸੀਂ ਪੰਜਾਂ ਤੱਤਾਂ ਦੇ ਬਣੇ ਹਾਂ, ਪਰ ਉਹ ਵਾਹਿਗੁਰੂ ਜੋ ਹੈ ਉਹ ਪਰਮ ਤੱਤ ਹੈ। ਫਿਰ ਇਹੋ ਜਿਹਾ ਪਰਮ ਤੱਤ ਦੇ ਵਿੱਚ ਲੀਨ ਹੋ ਜਾਂਦਾ ਹੈ। ਫਿਰ ਰੇਖ ਨਾ ਰੂਪ, ਅਤੇ ਉਸ ਦਾ ਕੋਈ ਆਪਣਾ ਵੱਖਰਾ ਰੂਪ, ਵੱਖਰੀ ਪਛਾਣ, ਵੱਖਰਾ ਰੰਗ ਨਹੀਂ ਰਹਿੰਦਾ, ਕਿਉਂਕਿ ਉਹ ਵਾਹਿਗੁਰੂ ਦੇ ਵਿੱਚ ਹੀ ਅਲੇਪ ਹੋ ਗਿਆ, ਵਾਹਿਗੁਰੂ ਦੇ ਵਿੱਚ ਹੀ ਸਮਾ ਗਿਆ। ਇਸ ਕਰਕੇ ਉਸ ਦਾ ਆਪਣਾ ਕੋਈ ਵੱਖਰੀ ਹੋਂਦ ਨਹੀਂ ਰਹਿੰਦੀ। ਤੋ ਸਤਿਗੁਰੂ ਜੋ ਉਪਦੇਸ਼ ਕਰਦੇ ਹਨ, ਕਿਰਪਾ ਕਰਨ ਸਾਡੇ ਵੀ ਹਿਰਦੇ ਵਿੱਚ ਵਸਣ, ਅਸੀਂ ਵੀ ਇਸ ਜ਼ਿੰਦਗੀ ਨੂੰ ਆਪਣੀ ਨੂੰ ਸਫਲ ਕਰ ਸਕੀਏ ਉਸ ਵਾਹਿਗੁਰੂ ਦੇ ਨਾਲ ਜੁੜ ਕੇ। ਜੋ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਇਸ ਉਪਦੇਸ਼ ਦੇ ਨਾਲ ਜੁੜ ਕੇ ਆਪਣੀ ਜ਼ਿੰਦਗੀ ਨੂੰ ਸਫਲਾ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।